ਮੋਚਰੀ ਚੋਂ ਆਈ ਨਹੀਂ, ਇਸ ਕਰਕੇ ਬੇਨਤੀ ਆ ਭਈ ਦਰੀਆਂ ਤੇ ਬਹਿ ਜਾਓ। ਠੀਕ ਹੈ ਜੀ, ਜਦੋਂ ਬੋਡੀ ਮੋਚਰੀ ਚੋਂ ਆ ਜਾਊਗੀ, ਫੇਰ ਉਹਦੇ ਨਾਸਾਂ ਤੇ ਪਾਣੀ ਪਾਵਾਂਗੇ ਤੱਤਾ, ਫੇਰ ਬੋਡੀ ਮੁੜਨ ਲੱਗਣੀ ਆ, ਫੇਰ ਕਬਰਾਂ ਨੂੰ ਲਿਜਾਣੀ ਚੱਕ ਕੇ ਆਪਾਂ। ਇਹ ਬੇਸ਼ਰਮ ਲੋਕ, ਇਹ ਬੇਸ਼ਰਮ ਕਾਰਪੋਰੇਟ ਲੋਕ, ਜਿਨ੍ਹਾਂ ਨੂੰ ਸਰਕਾਰਾਂ ਪਨਾਹ ਦਿੰਦੀਆਂ, ਉਹਨਾਂ ਦਾ ਇੱਕੋ ਇੱਕ ਇਲਾਜ ਆ, ਜਥੇਬੰਦੀਆਂ ਦੀ ਜੁੱਤੀ। ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ। ਮੰਨਿਆ ਜਾਂਦਾ ਹੈ ਵੀ ਤਿੰਨ ਅਦਾਲਤਾਂ, ਅਦਾਲਤ ਆ ਉਸ ਪਰਮਾਤਮਾ ਦੀ, ਦੂਜੀ ਅਦਾਲਤ ਹੋ ਤੁਸੀਂ ਤੇ ਪ੍ਰਸ਼ਾਸਨ ਤੀਜੀ ਅਦਾਲਤ ਹੈ। ਪਹਿਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ, ਉੱਪਰ ਵਾਲੀ ਅਦਾਲਤ ਦੇ ਵਿੱਚ ਤੁਹਾਡਾ ਕੇਸ ਸੁਣਿਆ ਗਿਆ। ਰਾਣੇ ਦੀ ਫਾਈਲ ਖੁੱਲ੍ਹ ਚੁੱਕੀ ਹੈ। ਉਹ ਕਿੱਦਾਂ ਖੁੱਲ੍ਹੀ ਹੈ? Security Exchange Board of India, SEBI, ਉਹਦਾ 27/8 ਦਾ ਫੈਸਲਾ ਆ। ਵੀਰੋ, ਇਹ ਸਾਡੇ ਨਾਲ ਤਾਂ ਛੋਟੀ ਜਿਹੀ ਠੱਗੀ ਕੀਤੀ ਆ, ਪ੍ਰਸ਼ਾਸਨ ਇਹਦੀ ਰਾਖੀ ਕਰਦਾ।
ਨਹੀਂ ਲਈ ਜਾਂ ਤੂੰ ਗਾਹਾਂ 4 ਸਾਲਾਂ ਦੀ ਨਹੀਂ ਲੈਣੀ। ਮੈਂ ਹੁਣੇ ਕਿਹਾ ਸੀ ਪ੍ਰਸ਼ਾਸਨ ਨੂੰ, ਮੈਂ ਕਿਹਾ ਅਸੀਂ ਘਰ ਨੂੰ ਚਲੇ ਜਾਂਦੇ ਆ, ਲਿਖ ਕੇ ਦਿਓ ਵੀ 4 ਸਾਲ ਤੁਸੀਂ ਤਨਖਾਹ ਨਹੀਂ ਲਾਓਗੇ, ਲਿਖ ਕੇ ਦੇ ਦਿਓ ਹੁਣੀ, ਅਸੀਂ ਚੱਲ ਜਾਂਦੇ ਘਰ ਨੂੰ। ਤੁਸੀਂ 4 ਸਾਲ ਦੀ ਤਨਖਾਹ ਨਹੀਂ ਲਈ ਤਾਂ ਫਿਰ ਸਾਡੇ 4 ਸਾਲ ਦੇ ਪੈਸੇ ਸਾਡੀ ਫਸਲ ਦੇ, ਅਸੀਂ ਕਿੱਥੇ ਨੂੰ ਜਾਈਏ, ਦੱਸੋ? ਸੋ ਇਹੀ ਜੱਜ ਨੂੰ ਪੁੱਛਾਂਗੇ ਵੀ ਭਾਈ, ਜੇ ਤੂੰ ਇਹ ਗੱਲ ਕਰਦਾ ਹੈ ਵੀ ਤੁਹਾਨੂੰ ਅਧਿਕਾਰ ਨਹੀਂ ਤਾਲਾ ਲਾਉਣ ਦਾ, ਤਾਂ ਫਿਰ ਤੂੰ ਦੱਸ, ਤੂੰ 4 ਸਾਲ ਦੀ ਤਨਖਾਹ ਛੱਡਦਾ? ਤੂੰ ਦੱਸ, 4 ਸਾਲ ਤੇਰੇ ਬੱਚਿਆਂ ਨੂੰ ਸਕੂਲਾਂ ਤੋਂ ਵਾਂਝਾ ਰੱਖਦਾ? ਤੂੰ ਦੱਸ, 4 ਸਾਲ ਤੂੰ ਬੈਂਕਾਂ ਵਾਲਿਆਂ ਦੀਆਂ ਮਿੰਨਤਾਂ ਕਰਦਾ? ਤੂੰ ਦੱਸ, 4 ਸਾਲ ਤੂੰ ਬਿਜਲੀ ਦੇ ਬਿੱਲ ਵਾਲੇ, ਜਿਹੜਾ ਬਿਜਲੀ ਮਹਿਕਮਾ ਕਨੈਕਸ਼ਨ ਕੱਟਣ ਦਾ, ਉਹਦੇ ਤਰਲੇ ਕਰਦਾ? ਇਹ ਪੁੱਛਾਂਗੇ ਫਿਰ, ਪੁੱਛਾਂਗੇ ਜਿਹੜਾ ਜੱਜ ਸਾਨੂੰ ਕਹੂਗਾ, ਪੁੱਛਾਂਗੇ ਜਿਹੜਾ ਸਾਨੂੰ ਪ੍ਰਸ਼ਾਸਨ ਅਧਿਕਾਰੀ ਕਹੂਗਾ। ਇਸ ਕਰਕੇ ਧੀਰਜ ਰੱਖੋ, ਆਪਾਂ ਕਾਹਲੇ ਨਹੀਂ ਪੈਣਾ ਕਿਸੇ ਵੀ ਫੈਸਲੇ ਨੂੰ। ਫੈਸਲਾ ਅੱਜ ਕਰਕੇ ਜਾਣਾ, ਕਬਜ਼ਾ ਲੈਣਾ, ਕਬਜ਼ਾ ਆਪਣਾ ਜਮਾਉਣਾ, ਆਪਣਾ ਕਬਜ਼ਾ ਹੋਊਗਾ। ਔਰ ਆਪਣੇ ਪੈਸੇ ਲੈਣੇ ਆ ਤੇ ਕਬਜ਼ਾ ਲੈਣਾ। ਜੇ ਸਰਕਾਰ ਨਹੀਂ ਕਬਜ਼ਾ ਲੈਂਦੀ, ਉਸ ਥਾਂ ਦਾ ਕਬਜ਼ਾ ਲੈਣਾ। ਤੇ ਜਿਹੜੇ ਜਿੰਦਾ ਤੁਹਾਡਾ ਲੱਗ ਜਾਏ, ਜਿਹੜੀ ਕੋਠੀ ਨੂੰ ਜਿੰਦਾ ਲੱਗ ਜਾਏ, ਜਿਹਦਾ ਜਿੰਦਾ ਲੱਗ ਜਾਏ, ਕਬਜ਼ਾ ਉਹਦਾ ਹੁੰਦਾ। ਤੇ ਫਿਰ ਤੁਹਾਡਾ ਕਬਜ਼ਾ ਹੋਊਗਾ, ਤੁਹਾਡਾ ਜਿੰਦਾ ਹੋਊਗਾ। ਇਸ ਕਰਕੇ ਧੀਰਜ ਰੱਖੋ, ਕਾਹਲੀ ਨਾ ਕਰੋ। ਜੇ ਘਰਾਂ ਤੋਂ ਆਏ ਆ, ਇਹਨੂੰ ਅਰਲ ਨੂੰ ਵੱਢ ਕੇ, ਜਾਲੀ ਪਾੜ ਕੇ, ਜਿੱਦਾਂ ਅੱਗੇ ਸੰਗਲ ਲਾਏ ਸੀ ਬਰਾਮ ਸਾਹਿਬ, ਜਿੱਦਾਂ ਤੁਸੀਂ ਅੱਗੇ ਵੀ ਸੰਗਲ ਲਿਆਏ ਸੀ, ਸੰਗਲ ਲਿਆਓ, ਸੰਗਲ ਲਿਆ ਕੇ ਤਰੀਕੇ ਦਾ ਕੰਮ ਕਰੀਏ ਜਿਹੜਾ ਕਰਨਾ। ਕੱਲ੍ਹ ਨੂੰ ਇਹ ਕਿੰਤੂ ਪਰੰਤੂ ਕਿਉਂ? ਕਿਉਂਕਿ ਕੁਝ ਸਾਡੇ ਹੀ ਭਰਾ ਵਰਗਲਾਏ ਇਹਨਾਂ ਦੇ ਪਿੱਛੇ, ਫਿਰ ਸਾਡੇ ਅਗੇਂਸਟ ਬੋਲਦੇ ਆ। ਉਹ ਕਹਿਣਗੇ ਕੱਲ੍ਹ ਨੂੰ ਇਹਨੂੰ ਮਿੱਲ ਨੂੰ ਕੋਈ ਸ਼ਰਾਰਤ ਕਰਕੇ, ਆਹ ਦੇਖੋ ਇਹਨੀ ਮਿੱਲ ਉਜਾੜਤੀ। ਸਿਆਣੇ ਬਣਨਾ ਆਪਾਂ, ਆਪਾਂ ਕੰਮ ਹੀ ਕਰਨਾ, ਆਪਣਾ ਕੰਮ ਵੀ ਕਰਨਾ ਹੈ, ਕਬਜ਼ਾ ਵੀ ਕਰਨਾ ਹੈ, ਪੈਸੇ ਵੀ ਲੈਣੇ ਆ, ਪਰ ਹੁੱਲੜਬਾਜ਼ੀ ਵਾਲਾ ਕੰਮ ਨਹੀਂ ਕਰਨਾ। ਮੇਰੇ ਵੀਰੋ, ਸਿਆਣੇ ਬਣ ਕੇ ਧੀਰਜ ਰੱਖੋ। ਹਰ ਕੰਮ ਕਰਾਂਗੇ, ਤਰੀਕੇ ਨਾਲ ਕਰਾਂਗੇ, ਇਹਨੂੰ ਬਿਲਕੁਲ ਸਿਆਣਪ ਨਾਲ ਕਰਾਂਗੇ। ਐਸੀ ਕੋਈ ਗੱਲ ਨਹੀਂ, ਇੱਕ ਇੱਕ ਰੁਪਈਆ ਲਵਾਂਗੇ। ਅੱਗੇ 72 ਕਰੋੜ ਚੋਂ 27 ਕਰੋੜ ਰਹਿ ਗਿਆ, ਇਹ ਵੀ ਲੈ ਕੇ ਹਟਾਂਗੇ, ਇਹਨਾਂ ਦੇ ਹੱਡਾਂ ਚੋਂ ਕੱਢਾਂਗੇ। ਕਿਹੜੀ ਗੱਲ ਹੈ, ਅੱਗੇ ਕਿਤੇ ਚੱਲ ਗਏ ਆਪਾਂ? ਇਹਨੂੰ ਤਾਲਾ ਮਾਰ ਕੇ ਆਪਣਾ ਕਬਜ਼ਾ ਜਮਾਈਏ ਵੀ ਸਾਡਾ ਕਬਜ਼ਾ, ਜਿੰਨਾ ਚਿਰ ਇਹਦੀ ਨਿਲਾਮੀ ਨਹੀਂ ਹੁੰਦੀ, ਇਹਦਾ ਕਬਜ਼ਾ ਸਾਡਾ ਹੈ। ਇਸ ਕਰਕੇ
ਕਿਸਾਨਾਂ ਦਾ, ਸੱਚੇ ਲੋਕਾਂ ਦਾ ਸਾਥ ਦੇ ਕੇ ਦੇਖ ਲਓ, ਰੱਬ ਦੀ ਕਚਹਿਰੀ 'ਚ ਜਵਾਬ ਦੇਣਾ। ਹੋ ਸਕਦਾ ਤੁਹਾਨੂੰ ਸੀਨੀਅਰ ਦਾ ਦਬਾਅ ਹੋਵੇ, ਨੌਕਰੀ ਦਾ ਸਵਾਲ ਹੈ, ਪਰ ਜਿਹੜੇ ਆ ਬੈਠੇ ਦਰੀਆਂ ਤੇ, ਇਹਨਾਂ ਦਾ ਸੀਨੀਅਰ ਪਰਮਾਤਮਾ ਤੋਂ ਸਿਵਾਏ ਕੋਈ ਨਹੀਂ। ਇੱਕੋ ਹੀ ਰੱਬ ਤੋਂ ਡਰਦੇ ਆ। ਕਿਸੇ ਮਾਲਕ ਦੀਆਂ ਮਿੱਲਾਂ 6 ਹੋ ਸਕਦੀਆਂ, ਕਿਸੇ ਦੀਆਂ 10 ਹੋ ਸਕਦੀਆਂ। ਕਿਸੇ ਦੇ ਘਰੋਂ ਅਸੀਂ ਦਾਣੇ ਮੰਗਣ ਨਹੀਂ ਜਾਣਾ, ਰੱਬ ਦਾ ਦਿੱਤਾ ਖਾਂਦੇ ਆ। ਕਿਸੇ ਦੀਆਂ ਮਿੱਲਾਂ ਚਾਰ ਹੋ ਸਕਦੀਆਂ, ਸਾਡਾ ਕੋਈ ਦੇਣਦਾਰ ਹੋ ਸਕਦਾ। ਅਸੀਂ ਕਿਸੇ ਦੇ ਦੇਣਦਾਰ, ਇਦਾਂ ਦੇ ਮਿੱਲ ਮਾਲਕ ਦੇ ਪਾਣੀ ਦੇ ਘੁੱਟ ਦੇ ਵੀ ਦੇਣਦਾਰ ਨਹੀਂ। ਇਹ ਕਹਿੰਦਾ ਸੀ ਨਾ ਸਾਨੂੰ ਇੱਥੇ ਉਦਘਾਟਨ ਤੇ ਮੂਸਾ ਸੰਤੋਖ ਸਿੰਘ ਗੱਲ ਕਰਦਾ ਵੀ ਅਸੀਂ ਡਾਂਗ ਸੋਟਾ ਚਲਾਉਣਾ ਜਾਣਦੇ ਆ। ਸਮਾਂ ਹੈਗਾ 5 ਮਿੰਟ, ਜਾਂ ਫੋਨ ਕਰਕੇ ਦੱਸ ਦੇਵੇ ਵੀ ਮੈਂ ਆਉਣਾ, ਅਸੀਂ ਹੋਰ ਰੁਕ ਲਾਂਗੇ 10-20 ਮਿੰਟ। ਇਹ ਮਿੱਲ ਦੀ ਦੇਣਦਾਰੀ ਦੇਣ ਨੂੰ ਮਾਲਕ ਹੋ ਰਿਹਾ, ਲੈਣ ਲਈ ਮਾਲਕ ਹੋ ਰਿਹਾ, ਇਹ ਦੋਹਰਾ ਮਾਪਦੰਡ ਨਹੀਂ ਚੱਲਣਾ। ਇਹ ਮਿੱਲ ਦੀ ਅਟੈਚ ਕਰਾਈ ਸਾਡੀ ਜ਼ਮੀਨ ਆ 10 ਕਨਾਲ 12 ਮਰਲੇ, ਜਿੰਨਾ ਚਿਰ ਪੈਸੇ ਨਹੀਂ ਕਲੀਅਰ ਹੁੰਦੇ, ਅਸੀਂ ਇਹਦਾ ਕਿਸੇ ਨੂੰ ਵੀ ਮਾਲਕ ਨਹੀਂ ਮੰਨਦੇ।
ਇੱਕ ਦਿਨ ਮਰਨਾ ਤਾਂ ਬਾਰ-ਬਾਰ ਨਹੀਂ ਮਰਨਾ। ਆਪਾਂ ਤਾਂ ਹਿੱਕ ਤਾਣ ਕੇ ਇਹਨਾਂ ਦੇ ਨਾਲ ਖੜੇ ਆ, ਉਹਦੀਆਂ ਮੁੱਛਾਂ ਅੱਜ ਪੱਟ ਕੇ ਜਾਵਾਂਗੇ, ਗੇਟ ਤੋੜ ਕੇ ਜਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀਆਂ ਜਾਂ ਚਿੱਟੀਆਂ ਆ ਨਾ, ਉਹ ਵੀ ਅੱਜ ਪੱਟ ਕੇ ਜਾਣੀਆਂ ਸੀ, ਪੱਟ ਕੇ। ਇੱਕ ਗੱਲ ਮੈਂ ਹੋਰ ਗੱਲ ਕਰਨੀ ਚਾਹੁੰਦਾ, ਮੇਰੇ ਦਿਮਾਗ ਦੇ ਵਿੱਚ ਆ ਗਈ ਗੱਲ ਹੁਣ, ਹੁਣ ਇਹ ਕੌੜੀ ਵੀ ਥੋੜੀ ਬਹੁਤੀ ਲੱਗਣੀ ਆ। ਤੇ ਜਿਹੜੇ ਲੋਕੀ ਇਹਨਾਂ ਗੁੰਡਿਆਂ ਦੇ ਨਾਲ ਰਲ ਕੇ ਜਾਂ ਆਪਣੇ ਸਵਾਰਥਾਂ ਲਈ, ਮੈਂ ਉੱਥੇ ਗੱਲ ਕਰਨੀ ਸੀਗੀ, ਉਹ ਮੇਰੀ ਗੱਲ ਵਿੱਚੇ ਰਹਿ ਗਈ ਸੀ, ਮੈਂ ਤੁਹਾਨੂੰ ਦੱਸਣ ਲੱਗਾ। ਇਹਨਾਂ ਲੋਕਾਂ ਨੇ ਕਈਆਂ ਬੰਦਿਆਂ ਦੇ ਅਕਾਊਂਟਾਂ ਦੇ ਵਿੱਚ, ਜਿੱਦਾਂ ਕਿਹਾ ਨਾ ਮੂਸਾਪੁਰ ਸਾਹਿਬ ਨੇ, 9 ਕਰੋੜ ਦੇ ਇੰਨੇ ਦਿਨ ਲੰਘਣੇ ਚਾਹੀਦੇ ਸੀ, ਉਹ ਕਿਉਂ ਨਹੀਂ ਲੰਘੇ? ਕਿਉਂਕਿ ਮੇਰੇ ਮਨ ਦੇ ਅੰਦਰ ਪਚਦੀ ਨਹੀਂ ਗੱਲ, ਨਾ ਪਚਣੀ ਵੀ ਨਹੀਂ, ਜਿਹੜੀ ਝੂਠੀ ਹੋਵੇ ਉਹ ਨਹੀਂ ਪਚਦੀ, ਸੱਚੀ ਪਚ ਜਾਂਦੀ ਆ। ਪਰ ਗੱਲ ਇਹ ਆ, ਇਹਨਾਂ ਨੇ ਬੰਦਿਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਪੈਸੇ ਪਾ ਪਾ ਕੇ। ਇਹਨਾਂ ਨੂੰ ਇਹ ਗੱਲ ਅਸੀਂ ਦੱਸ ਦਿੰਨੇ ਆ ਤੇ ਬੰਦੇ ਏਦਾਂ ਖਰੀਦ ਨਹੀਂ ਹੋਣੇ, ਕਿਉਂਕਿ ਮੈਂ ਦੱਸਾਂ ਤੁਹਾਨੂੰ, ਮੈਂ ਤਾਂ ਝੂਠ ਨਹੀਂ ਬੋਲਣਾ, ਮੇਰੇ ਵੀ ਪੈਸੇ ਸਾਰੇ ਹੀ ਪਾਏ ਹੋਏ ਇਹਨਾਂ ਨੇ ਮੇਰੇ ਬਿਨਾਂ ਪੁੱਛੇ ਤੋਂ।
ਮੇਰੇ ਪੈਸੇ ਸਾਰੇ ਪਾਤੇ ਨੇ ਮੇਰੇ ਬਿਨਾਂ ਪੁੱਛੇ ਤੋਂ। ਮੈਨੂੰ ਇਹ ਖਰੀਦ ਲੈਣਗੇ ਏਦਾਂ ਪਾ ਕੇ? ਦੱਸ ਦੇ, ਖਰੀਦ ਲੈਣਗੇ ਸੰਤੋਖ ਸਿੰਘ ਨੂੰ ਤਾਂ। ਐਦਾਂ ਨਹੀਂ ਖਰੀਦ ਹੁੰਦੇ ਅਸੀਂ। ਜੇ ਬੋਲਾਂਗੇ ਤਾਂ ਹਿੱਕ ਤਾਣ ਕੇ ਬੋਲਾਂਗੇ, ਜੇ ਲੜਾਂਗੇ ਤਾਂ ਹਿੱਕ ਤਾਣ ਕੇ ਲੜਾਂਗੇ। ਉਹ 9 ਕਰੋੜ ਐਦਾਂ ਪਿਆ।
ਬੋਲੇ ਸੋ ਨਿਹਾਲ।
ਅਸਲੀਅਤ ਗੱਲ ਆ ਇਹ।
ਬਹੁਤ ਗੰਭੀਰ ਹੁੰਦਾ ਜਾ ਰਿਹਾ ਹੈ। 27 ਕਰੋੜ ਪਲੱਸ 5 ਕਰੋੜ ਵਿਆਜ, ਜੋ ਸਾਡੇ ਆਗੂ ਸਾਹਿਬਾਨ ਦੱਸਦੇ ਆ। ਸੰਦਰ ਸਾਡੇ ਇਲਾਕੇ ਦਾ ਹੈ। ਪੰਡਵੇ ਤੋਂ ਲੈ ਕੇ ਨਵਾਂ ਪਿੰਡ ਸਰਾਂ ਔਰ ਉਹਦੇ ਨਾਲ ਦੋ ਪਿੰਡ ਹੋਰ ਉੱਚਾ ਤੇ ਦਰਵੇਸ਼, ਇਹ ਪੰਜਾਂ ਪਿੰਡਾਂ ਦੇ ਵਿੱਚ ਜਾਇਦਾਦ ਇਸ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਵੇਚ ਕੇ ਇੰਗਲੈਂਡ ਚਲਾ ਗਿਆ ਹੈ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਉਹ ਕਰੋੜਾਂ ਦੀ ਜ਼ਮੀਨ ਨਿਗਾਹ ਦੇ ਥੱਲਿਓਂ ਵੇਚ ਗਿਆ ਹੈ ਤੇ ਪ੍ਰਸ਼ਾਸਨ ਹਜੇ ਵੀ ਕਹਿੰਦਾ ਹੈ ਕਿ ਅਸੀਂ ਨਿਲਾਮੀ ਤੇ ਲਾਈਆਂ ਹੈ, ਤੇ ਜਿਹੜੀਆਂ ਉਹ ਆਪਣੇ ਹੱਥੀਂ ਵੇਚ ਕੇ ਉਹ ਤਾਂ ਤੁਸੀਂ ਰੋਕ ਨਾ ਸਕੇ, ਜਿਹੜੀਆਂ ਨਿਲਾਮੀ ਤੇ ਲਾਈਆਂ ਹੈ, ਉਹਨਾਂ ਦੀ ਲਿਸਟ ਜਿਹੜੀ ਹੈ ਮੇਜਰ ਸਿੰਘ ਅਠੌਲੀ ਨੇ ਪਾਈ। ਜਿਹੜੀ ਨਿਲਾਮ ਹੋਣ ਵਾਲੀ ਚੀਜ਼ ਹੈ, ਦੁਨੀਆ ਦਾ ਦਸਤੂਰ ਹੈ ਪ੍ਰਸ਼ਾਸਨ ਦਾ ਕਿ ਨਿਲਾਮ ਹੋਣ ਵਾਲੀ ਚੀਜ਼ ਮਾਰਕੀਟ ਵੈਲਿਊ ਨਾਲੋਂ 20 ਪੈਸੇ ਸਸਤੀ ਲੱਗਦੀ ਹੈ।